ਮਨਜੋਗ ਸੀਐਮ ਪੰਜਾਬ ਤੇ ਮਨਜੋਗ ਡੀਜੀਪੀ ਪੰਜਾਬ ਨੇ ਜਿਹੜੀ ਇਹ ਬੜੀ ਸ਼ਲਾਘਾਯੋਗ ਮੁਹਿੰਮ ਜਿਹੜੀ ਰਾ ਸਰਕਾਰ ਦੀ ਚੱਲ ਰਹੀ ਹੈ ਜਿਹਨੂੰ ਅਸੀਂ ਯੋਗ ਨਸ਼ਿਆਂ ਬਾਰੇ ਕਹਿੰਦੇ ਹਾਂ ਇਹਦੇ ਚ ਕਈ ਤਰੀਕੇ ਤੇ ਜਿਹੜੇ ਐਸਪੈਕਟ ਆ ਗਏ ਜਿਨਾ ਚੋਂ ਪਹਿਲਾ ਐਸਪੈਕਟ ਆ ਜਿਹੜਾ ਪੁਲਿਸ ਦੀ ਬੇਸਿਕ ਰਿਸਪੌਂਸਿਬਿਲਟੀ ਹੈ ਸਪਲਾਈ ਚੇਨ ਤੋਂ ਬਾਅਦ ਤੋਂ ਬਾਅਦ ਜਿਹੜੇ ਨਸ਼ਾ ਸਮੱਗਰਦਾਰ ਨੇ ਉਹਨਾਂ ਨੂੰ ਫੜ ਕੇ ਤੇ ਉਹਨਾਂ ਨੇ ਅੰਦਰ ਵੇਚ ਮਦੂਰਸ਼ ਤੋਂ ਇਲਾਵਾ ਜਿਹੜੇ ਵੀ ਨਸ਼ਾ ਤਸਕਰਾਂ ਨਸ਼ੇ ਦੇ ਕਾਲੇ ਧੰਦੇ ਨਾਲ ਪੰਜਾਬ ਦੇ ਯੁਵਾਮਾਂ ਦੀ ਜ਼ਿੰਦਗੀ ਨੂੰ ਨਸ਼ੇ ਦੇ ਦਲਦਲ ਚ ਦਿੱਟ ਕੇ ਲੈ ਹੋਏ ਕੋਈ ਮਹਿੰਗੇ ਮਕਾਨ ਗੈਰਕਾਨੂੰਨੀ ਢੰਗ ਨਾਲ ਬਣਾਏ ਹੋਏ ਜਾਂ ਨਜਾਇਜ਼ ਉਸਾਰੀਆਂ ਜਿਹੜੀਆਂ ਪੰਚਾਇਤੀਆਂ ਸ਼ਾਹਗੜ੍ਹ ਜ਼ਮੀਨਾਂ ਤੇ ਕੀਤੀਆਂ ਹੋਈਆਂ ਤੇ ਉਹਨਾਂ ਦੇ ਉੱਪਰ ਵੀ ਜਿਹੜੀ ਵੀਲੇ ਪੰਜੇ ਦੀ ਇੱਕ ਕਾਰਵਾਈ ਹੈ ਸਤੂਰ ਜਾਰੀ ਤੇ ਇਹਦੇ ਰਾਹੀਂ ਅਸੀਂ ਸਖਤ ਮੈਸੇਜ ਦੇਣਾ ਚਾਹੁੰਦੇ ਆ ਕਿ ਜੇਕਰ ਨਸ਼ਾ ਇਸ ਮਗਲ ਸੋਚਦੇ ਆ ਕਿ ਨਸ਼ੇ ਦੇ ਕਾਲੇ ਧੰਦੇ ਨਾਲ ਪੰਜਾਬ ਦੀ ਵਿਵਸਥਾ ਦੀ ਚੰਗਤੀ ਨਾਲ ਖੇਡਦੇ ਹੋਏ ਜਿਹੜੇ ਉਹ ਕੋਈ ਆਪਣੇ ਆਲੇ ਸ਼ਾਨ ਮਹਿਲਿਆਂ ਮਕਾਨ ਬਣਾਉਣਗੇ ਤੇ ਬੜੀ ਸਖਦਾਈ ਨਾਲ ਉਹਨਾਂ ਦੇ ਕਾਰਵਾਈ ਹੋਊਗੀ ਉਸੇ ਲੜੀ ਦੇ ਅੱਜ ਅਸੀਂ ਇੱਥੇ ਖੜੇ ਹੋਏ ਜੀ ਚ ਆਈਏ ਇਹ ਮੋਨ ਲਾਲ ਮੋਹਿੰਦ ਸੋਚਿਤ ਦੋਪਾ ਮਾ ਦਾ ਮਕਦਮਾ ਹੈ ਨਾ ਤੇ ਕਈ ਮੁਕਦਮੇ ਐਨਡੀਪੀਐਸ ਐਕਟ ਦੇ ਤਹਿਤ ਇਹ ਬੜੇ ਨਾਮੇ ਨਸ਼ਾ ਕਰਦੇ ਇਹਨਾਂ ਦੀ ਜਿਹੜੀ ਗੈਰ ਕਾਨੂੰਨੀ ਧੰਨ ਵਾਲੀ ਤੇ ਉਹ ਯਸਾਰੀ ਆ ਉਹਦੇ ਉੱਪਰ ਵਿਆਜ ਫਿਕਸ਼ਨ ਦਾ ਇਹ ਦੰਸਿਆ ਕਰਨਾ ایسی ਇਹ ਤਰ੍ਹਾਂ ਦੀ ਸਰ ਕਿਹੜੇ ਮੁਕਦਮੇ ਆ ਉਹ ਸਿਰਫ ਬਲੂਡਚੀ ਦਰਜ ਹੈ ਜਾਂ ਕਿਸੇ ਹੋਰ ਸ਼ਹਿਰ ਜਿਵੇਂ ਮੋੜ ਤੇ ਰਾਜਪੁਰਾ ਏਰੀਏ ਚ ਪੰਜ ਤੋਂ ਜ਼ਿਆਦਾ ਮੁਕਦਮੇ ਦਾ ਸੁਭਾਏ ਸ਼ਹਿਰੋਂ ਇਹਦੇ ਵੀ ਮੁਕਦਮੇ ਦਰਜਾ ਮਸ਼ੀਲੇ ਕੈਪਸੂਲਾ ਦੇ ਵੀ ਦਰਜ ਤੇ ਮੈਂ ਸਾਰੇ ਪਟਿਆਲਾ ਦੇ ਸਿਟੀਜ਼ਨ ਨੂੰ ਵੀ ਅਪੀਲ ਕਰਾਂਗਾ ਜੇ ਨਸ਼ਾ ਤਸਕਰਾਮ ਬਾਰੇ ਕੋਈ ਵੀ ਇਨਫੋਰਮੇਸ਼ਨ ਹੋਵੇ ਤੇ ਸੇਫ ਪੰਜਾਬ ਹੈਲਪਲਾਈਨ ਤੇ ਸਾਂਝੀ ਕੀਤੀ ਜਾਵੇ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਕੇ ਫੌਰੀ ਰਿਸਲਟ ਦੇਵਾਂਗੇ